ਕੁਦਰਤ, ਉਹ ਨਾ ਨੀਤੂ ਆਉਣ ਵਾਲੀ ਹੋਣੀ ਆ। ਕਿਉਂ ਮੰਮੀ, ਕੀ ਕੰਮ ਆ ਗਿਆ ਦੀਦੀ ਨੂੰ? ਕਿਉਂ? ਕਿਉਂ ਦਾ ਕੀ ਮਤਲਬ? ਕੰਮ ਹੋਊਗਾ ਤੇ ਕੀ ਗੱਲ, ਉਹ ਉਦੋਂ ਹੀ ਆਊਗੀ? ਉਦਾਂ ਨਹੀਂ ਆ ਸਕਦੀ ਉਹ? ਉਹਦਾ ਵੀ ਘਰ ਆ, ਜਦੋਂ ਮਰਜ਼ੀ ਆਵੇ। ਮੰਮੀ, ਮੇਰਾ ਮਤਲਬ ਹਾਲੇ 2 ਮਹੀਨੇ ਤਾਂ ਹੋਏ ਦੀਦੀ ਨੂੰ ਹੋ ਕੇ ਗਿਆ ਨੂੰ, ਤੇ ਜੀਜਾ ਜੀ ਨੇ ਵੀ ਨਵਾਂ ਨਵਾਂ ਕੰਮ ਖੋਲ੍ਹਿਆ ਏ, ਤੇ ਦੀਦੀ ਤਾਂ ਜੀਜਾ ਜੀ ਦੇ ਨਾਲ ਕੰਮ ਤੇ ਹੁੰਦੇ ਨੇ ਨਾ। ਬਸ ਇਸੇ ਕਰਕੇ ਮੈਂ ਪੁੱਛਿਆ ਤੁਹਾਨੂੰ ਕਿ ਕੋਈ ਅਰਜੈਂਟ ਕੰਮ ਕਰਕੇ ਆ ਰਹੇ ਨੇ ਜਿਹੜਾ ਉਹਨਾਂ ਨੂੰ ਕੰਮ ਛੱਡ ਕੇ ਆਉਣਾ ਪੈ ਰਿਹਾ। ਉਹ ਤੂੰ ਨਾ ਆਪਣਾ ਜ਼ਿਆਦਾ ਦਿਮਾਗ ਨਾ ਲਗਾਇਆ ਕਰ, ਜਾ ਜਾ ਕੇ ਚਾਹ ਬਣਾ ਲਾ ਤੇ ਨਾਲੇ ਨਾ ਰੋਟੀ ਦੀ ਵੀ ਤਿਆਰੀ ਕਰ ਲਵੀਂ। ਆ ਟਿੰਡੇ ਨਾ ਬਣਾਏ ਸੀਗੇ, ਪਰ ਉਹਨੂੰ ਟਿੰਡੇ ਨਹੀਂ ਪਸੰਦ। ਇਹ ਇਦਾਂ ਕਰ, ਪਨੀਰ ਪਿਆ ਹੋਣਾ ਫਰਿੱਜ ਦੇ ਵਿੱਚ, ਉਹ ਪਨੀਰ ਵਾਲੀ ਸਬਜ਼ੀ ਬਣਾ ਲਾ ਜਿਹੜੀ ਤੂੰ ਬਣਾਉਣੀ ਹੁੰਨੀ ਆ, ਤੇ ਮੈਂ ਜਾ ਕੇ ਚਾਹ ਨਾਲ ਕੁਝ ਖਾਣ ਵਾਸਤੇ ਕੁਝ ਲੈ ਆਵਾਂ। ਨਾਲੇ ਸੱਚ, ਜੇ ਤੂੰ ਕੁਝ ਸਪੈਸ਼ਲ ਖਾਣਾ ਨਾ ਚਾਹ ਨਾਲ ਤੇ ਦੱਸ ਦੇ, ਮੈਂ ਲੈ ਆਉਣੀ ਆ। ਨਹੀਂ ਮੰਮੀ ਜੀ, ਮੈਨੂੰ ਨਹੀਂ ਕੁਝ ਵੀ ਚਾਹੀਦਾ। ਚੱਲ ਠੀਕ ਆ। ਵਾਹ ਭਾਬੀ ਜੀ, ਅੱਜ ਤੇ ਨਾ ਰੋਟੀ ਖਾਣ ਦਾ ਮਜ਼ਾ ਹੀ ਆ ਗਿਆ। ਮੈਂ ਨਾ ਬਹੁਤ ਵਾਰ ਟਰਾਈ ਕੀਤਾ ਆ ਕਿ ਤੁਹਾਡੇ ਵਰਗਾ ਪਨੀਰ ਬਣਾਵਾਂ ਜਿੱਦਾਂ ਤੁਸੀਂ ਬਣਾਉਂਦੇ ਹੋ, ਪਰ ਕਦੀ ਵੀ ਉਹ ਵਾਲਾ ਟੇਸਟ ਨਾ ਆਇਆ ਹੀ ਨਹੀਂ ਆ। ਸੱਚੀ ਭਾਬੀ ਜੀ, ਤੁਸੀਂ ਬਹੁਤ ਸਵਾਦ ਪਨੀਰ ਬਣਾਉਂਦੇ ਹੋ।
ਚੱਲੀ ਸਬਜ਼ੀ ਬਣਾਉਣ, ਮੇਰੇ ਵਰਗੀ ਸਬਜ਼ੀ ਤੂੰ ਬਣਾ ਵੀ ਨਹੀਂ ਸਕਦੀ।
ਮੰਮੀ ਜੀ, ਆ ਨਾ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਆ। ਤੇ ਆ ਭਾਬੀ ਜੀ, ਮੈਂ ਤੁਹਾਡੇ ਵਾਸਤੇ ਲੈ ਕੇ ਆਈ ਆ। ਦੀਦੀ,
ਇਹਦੀ ਕੀ ਜ਼ਰੂਰਤ ਸੀ? ਤੁਹਾਡੇ ਤਾਂ ਵੈਸੇ ਹੀ ਹਾਲਾਤ ਖਰਾਬ ਨੇ।
ਉਹ ਦੀਦੀ, ਮੇਰਾ ਮਤਲਬ ਕਿ ਜੀਜਾ ਜੀ ਨੇ ਹੁਣੇ ਹੁਣੇ ਨਵਾਂ ਕੰਮ ਖੋਲ੍ਹਿਆ ਨਾ, ਤੇ ਕੰਮ ਸੈੱਟ ਹੋਣ ਨੂੰ ਥੋੜਾ ਟਾਈਮ ਲੱਗਦਾ ਹੈ। ਉਹ ਭਾਬੀ ਜੀ, ਖਰਚੇ ਤਾਂ ਇਦਾਂ ਹੀ ਚੱਲਦੇ ਰਹਿੰਦੇ ਨੇ।
ਆਹੋ, ਸਾਡੇ ਪੈਸੇ ਲੈ ਕੇ ਜਾਈ ਜਾ, ਸਾਨੂੰ ਗਿਫਟ ਦੇਈ ਜਾ। ਮੰਮੀ ਤਾਂ ਬਸ ਤੇਰੇ ਤੇ ਲੱਟੂ ਹੀ ਹੋ ਜਾਂਦੇ ਆ, ਪਰ ਮੈਂ ਤੇਰੀਆਂ ਚਾਲਾਂ ਸਾਰੀਆਂ ਸਮਝਦੀ ਆ। ਮੈਂ ਤੇਰੀ ਚਾਲ ਇੱਕ ਵੀ ਕਾਮਯਾਬ ਨਹੀਂ ਹੋਣ ਦੇਣੀ।
ਕੀ ਸੋਚਣ ਲੱਗੇ ਭਾਬੀ ਜੀ? ਕਿਹੜੀਆਂ ਸੋਚਾਂ 'ਚ ਪੈ ਗਏ ਹੋ? ਕੁਛ ਨਹੀਂ ਦੀਦੀ।
ਧੀਏ, ਆ ਲੈ ਸੈੱਟ, ਮੈਂ ਨਾ ਕੱਢ ਕੇ ਰੱਖ ਲਿਆ ਸੀ ਤੇਰੇ ਵਾਸਤੇ, ਆ ਲੈ ਫੜ। ਮੰਮੀ ਜੀ, ਆਹ ਤੁਹਾਡੇ ਵਿਆਹ ਵਾਲਾ ਸੈੱਟ ਨਹੀਂ ਆ? ਬਸ ਕਰੋ ਮੰਮੀ ਜੀ, ਅੱਜ ਤਾਂ ਤੁਸੀਂ ਹੱਦ ਹੀ ਕਰ ਦਿੱਤੀ ਏ। ਸਾਰਾ ਘਰ ਕੀ ਆਪਣੀ ਧੀ ਤੇ ਹੀ ਲੁਟਾ ਦੋਗੇ? ਤੁਸੀਂ ਆਪਣੇ ਗਹਿਣੇ ਵੀ ਆਪਣੀ ਕੁੜੀ ਨੂੰ ਦੇਣੇ ਸ਼ੁਰੂ ਕਰ ਦਿੱਤੇ ਨੇ। ਇਹਨਾਂ ਗਹਿਣਿਆਂ ਤੇ ਮੰਮੀ ਮੇਰਾ ਹੱਕ ਹੈ, ਮੇਰਾ, ਤੁਹਾਡੀ ਧੀ ਦਾ ਹੱਕ ਨਹੀਂ ਹੈ। ਧੀਏ, ਇਹ ਕੀ ਤਰੀਕਾ ਹੋਇਆ ਤੇਰਾ ਗੱਲ ਕਰਨ ਦਾ? ਤੇਰੀ ਹਿੰਮਤ ਵੀ ਕਿੱਦਾਂ ਪਈ ਇਹ ਸਭ ਕਹਿਣ ਦੀ? ਇਹ ਗਹਿਣੇ ਮੇਰੇ ਨੇ ਤੇ ਮੈਂ ਜਿਹਨੂੰ ਮਰਜ਼ੀ ਦਵਾਂ, ਤੂੰ ਕੌਣ ਹੁੰਨੀ ਹੈ ਇਹ ਸਭ ਕਹਿਣ ਵਾਲੀ? ਮੰਮੀ ਜੀ, ਭਾਬੀ ਜੀ, ਮੰਮੀ ਮੈਨੂੰ ਇਹ ਵਾਲੇ ਗਹਿਣੇ ਨਾ ਹਮੇਸ਼ਾ ਲਈ ਨਹੀਂ ਦੇ ਰਹੇ। ਮੇਰੇ ਘਰ ਨਾ ਇੱਕ ਫੈਮਿਲੀ ਫੰਕਸ਼ਨ ਆ ਤੇ ਬਸ ਮੈਂ 2 ਦਿਨ ਲੈ ਕੇ ਜਾ ਰਹੀ ਸੀ ਮੰਮੀ ਕੋਲੋਂ ਫੰਕਸ਼ਨ ਤੇ ਪਾਉਣ ਵਾਸਤੇ। ਤੁਹਾਨੂੰ ਤੇ ਪਤਾ ਹੀ ਹੈ ਭਾਬੀ ਜੀ ਕਿ ਜਦੋਂ ਇਹਨਾਂ ਨੇ ਨਵਾਂ ਕੰਮ ਖੋਲ੍ਹਿਆ ਸੀ ਨਾ, ਤੇ ਮੈਂ ਆਪਣੇ ਸਾਰੇ ਗਹਿਣੇ ਵੇਚ ਦਿੱਤੇ ਸੀਗੇ। ਤੇ ਜਦੋਂ ਮੈਂ ਇਹ ਗੱਲ ਮੰਮੀ ਨਾਲ ਸਹਿਜ ਸੁਭਾਅ ਹੀ ਸ਼ੇਅਰ ਕੀਤੀ ਨਾ, ਤੇ ਮੰਮੀ ਨੇ ਮੈਨੂੰ ਮਨਾ ਕਰਤਾ ਕਿ ਪੁੱਤ, ਤੂੰ ਵਿਆਹ ਦੇ ਵਿੱਚ ਨਾ ਨਕਲੀ ਗਹਿਣੇ ਨਾ ਪਾ ਕੇ ਜਾਵੀਂ, ਤੂੰ ਮੇਰੇ ਗਹਿਣੇ ਪਾ ਕੇ ਜਿਹੜਾ ਆ ਵਿਆਹ ਵੇਖ ਲਈਂ। ਬਸ ਇਸੇ ਕਰਕੇ ਮੈਂ ਇਹ ਗਹਿਣੇ ਲੈਣ ਵਾਸਤੇ ਆਈ ਸੀ, ਸਿਰਫ 2 ਦਿਨਾਂ ਵਾਸਤੇ। ਭਾਬੀ ਜੀ, ਨਾਲੇ ਮੈਂ ਨਾ ਇੱਥੇ ਮੈਂ ਕਿਸੇ ਲਾਲਚ ਵਾਸਤੇ ਨਹੀਂ ਆਉਂਦੀ, ਨਾ ਹੀ ਮੈਨੂੰ ਕੋਈ ਪ੍ਰਾਪਰਟੀ ਦਾ ਲਾਲਚ ਹੈ, ਨਾ ਹੀ ਮੈਨੂੰ ਕਿਸੇ ਗਹਿਣੇ ਗੱਟੇ ਦਾ ਲਾਲਚ ਹੈ, ਨਾ ਹੀ ਮੈਨੂੰ ਕੋਈ ਪੈਸਿਆਂ ਦਾ ਲਾਲਚ ਹੈ। ਮੈਂ ਇੱਥੇ ਆਉਂਦੀ ਹਾਂ ਸਿਰਫ ਆਪਣੇ ਪੇਕਿਆਂ ਦੇ ਪਿਆਰ ਲਈ, ਆਪਣੇ ਭਰਾ ਦੇ, ਭਾਬੀ ਦੇ ਤੇ ਆਪਣੀ ਮਾਂ ਦੇ ਪਿਆਰ ਵਾਸਤੇ। ਮੈਂ ਕਿਸੇ ਲਾਲਚ ਕਰਕੇ ਨਹੀਂ ਆਈ ਇੱਥੇ। ਦੀਦੀ, ਮੈਂ ਤੁਹਾਨੂੰ ਸਮਝਣ ਦੇ ਵਿੱਚ ਨਾ ਬਹੁਤ ਵੱਡੀ ਗਲਤੀ ਕਰ ਦਿੱਤੀ, ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ। ਤੇ ਮੰਮੀ ਜੀ ਤੁਸੀਂ ਵੀ, ਮੈਂ ਤੁਹਾਡੀ ਵੀ ਗੁਨਾਹਗਾਰ ਹਾਂ, ਮੈਂ ਤੁਹਾਡੇ ਬਾਰੇ ਵੀ ਕਿੰਨਾ ਗਲਤ ਸੋਚ ਲਿਆ ਨਾ। ਪਲੀਜ਼ ਤੁਸੀਂ ਦੋਨੇ ਜਾਣੇ ਮੈਨੂੰ ਇੱਕ ਮੌਕਾ ਦੇ ਦਿਓ ਮੈਨੂੰ ਆਪਣੀ ਗਲਤੀ ਸੁਧਾਰਨ ਦਾ। ਧੀਏ ਵੇਖ, ਤੂੰ ਮੇਰੀ ਧੀਆਂ ਵਰਗੀ ਨਹੀਂ, ਮੇਰੀ ਧੀ ਆ। ਬਸ ਅੱਗੇ ਤੋਂ ਇਹ ਗਲਤੀ ਦੁਬਾਰਾ ਨਾ ਕਰੀਂ। ਤੇ ਹਾਂ ਭਾਬੀ ਜੀ, ਮੈਂ ਤੁਹਾਡੇ ਨਾਲ ਬਿਲਕੁਲ ਵੀ ਗੁੱਸੇ ਨਹੀਂ ਆ।
Thank you ਦੀਦੀ ਜੀ, thank you mummy ਜੀ, ਤੁਸੀਂ ਦੋਨਾਂ ਨੇ ਮੈਨੂੰ ਮਾਫ ਕਰ ਦਿੱਤਾ।